ਸਾਰੇ Ludhiana ਦੇ ਮੀਡੀਆ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਸਾਥੀਓ, ਇੱਕ ਬਹੁਤ ਮਹੱਤਵਪੂਰਨ ਕਦਮ ਹੈ ਜਿਹੜਾ ਉਹ Punjab ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਚੱਕਣ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਤਿੰਨ ਸਾਲ ਤੋਂ ਸਾਡੀ Punjab ਸਰਕਾਰ, ਮਾਨ ਸਾਹਿਬ ਦੀ ਸਰਕਾਰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਸੀਗੀ, ਕਿਉਂਕਿ ਇਸ ਤੋਂ ਸਿਰਫ ਤੁਸੀਂ ਜਾਂ ਮੈਂ ਨਹੀਂ, ਕੇਜਰੀਵਾਲ ਸਾਹਿਬ ਤੋਂ ਲੈ ਕੇ Punjab ਦੇ ਤਿੰਨ ਕਰੋੜ Punjabi ਨੇ ਜੋ ਪਿਛਲੇ ਸਮਿਆਂ ਦੇ ਵਿੱਚ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ Punjab ਦੇ ਵਿੱਚ ਨਸ਼ਿਆਂ ਦੇ ਕਾਰੋਬਾਰ ਫੈਲਿਆ, ਉਹਨੂੰ ਜੜ੍ਹੋਂ ਖਤਮ ਕਰਨ ਦੇ ਲਈ ਅਸੀਂ ਤਹੱਈਆ ਕੀਤਾ ਤੇ ਇਸ ਦਾ ਲਾਸਟ ਹੱਲ ਹੈ ਜਿਹੜਾ, ਲਾਸਟ ਪੁਸ਼ ਹੈ ਜਿਹੜਾ, ਉਹ ਇੱਕ ਮਾਰਚ ਤੋਂ ਡਰਾਈਵ ਹੈ ਜਿਹੜੀ ਉਹ ਸ਼ੁਰੂ ਕੀਤੀ ਹੈ। ਪਰ ਇਹਦੇ ਦੌਰਾਨ ਇਹ ਦੇਖਣ ਨੂੰ ਮਿਲਿਆ ਕਿ Punjab ਦੇ ਵਿੱਚ ਜਿੰਨਾ ਵੀ ਨਸ਼ਾ ਅੱਜ ਆ ਰਿਹਾ ਹੈ, ਉਹ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਹੈ ਜਿਹੜਾ ਉਹ ਇੰਟਰਨੈਸ਼ਨਲ ਬਾਰਡਰ ਤੋਂ ਪਾਕਿਸਤਾਨ I S I international border ਤੋਂ ਭੇਜ ਰਿਹਾ ਹੈ। ਅਤੇ ਇਹ ਚਾਹੇ ਇੰਟਰਨੈਸ਼ਨਲ ਬਾਰਡਰ ਤੋਂ ਸਮਗਲਿੰਗ ਨਸ਼ਿਆਂ ਦੀ ਔਰ ਹਥਿਆਰਾਂ ਦੀ ਨਾ ਹੋਵੇ, ਇਹਦੀ ਪ੍ਰਾਇਮਰੀਲੀ ਤੌਰ ਦੇ ਉੱਪਰ ਜ਼ਿੰਮੇਵਾਰੀ ਤਾਂ ਬੀ ਐਸ ਐਫ ਦੀ, ਕੇਂਦਰ ਸਰਕਾਰ ਦੀ ਬਣਦੀ ਹੈ, ਪਰ ਇਹਦੇ ਵਿੱਚ ਕੇਂਦਰ ਸਰਕਾਰ ਬੜੀ ਬੁਰੀ ਤਰ੍ਹਾਂ ਫੇਲ ਹੋ ਰਹੀ ਹੈ। ਸੋ ਇਸ ਮੁਹਿੰਮ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਜੋ ਜੋ ਐਨਫੋਰਸਮੈਂਟ ਹੈ ਬਾਰਡਰ 'ਤੇ, ਉਹਨੂੰ ਉਹਨੂੰ ਹੋਰ ਸਪਲੀਮੈਂਟ ਕਰਨ ਦੇ ਲਈ Punjab ਸਰਕਾਰ ਐਂਟੀ ਡਰੋਨ ਟੈਕਨੋਲੋਜੀ ਹੈ ਜਿਹੜੀ ਉਹ ਐਕਵਾਇਰ ਕਰਨ ਜਾ ਰਹੀ ਹੈ, ਜਿਹਦੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਤਿੰਨ ਕੰਪਨੀਆਂ ਦੇ ਟਰਾਇਲਸ ਨੇ ਜਿਹੜੇ ਉਹ ਲਏ ਨੇ। ਕੱਲ੍ਹ ਨੂੰ ਵੀ ਤਰਨ ਤਾਰਨ ਦੇ ਇੰਟਰਨੈਸ਼ਨਲ ਬਾਰਡਰ ਦੇ ਉੱਪਰ ਟਰਾਇਲਸ ਨੇ ਜਿਹੜੇ ਉਹ ਲਏ ਜਾ ਰਹੇ ਨੇ ਕੁਝ ਕੰਪਨੀਆਂ ਦੇ, ਜਿਹਦੇ ਵਿੱਚ ਮੈਂ ਖੁਦ ਆਪ ਔਰ ਹਰਪਾਲ ਚੀਮਾ ਜੀ ਅਸੀਂ ਪਾਰਟੀਸਪੇਟ ਕਰਾਂਗੇ, Punjab ਪੁਲਿਸ ਦੇ ਸਾਰੇ ਆਲਾ ਅਫਸਰ ਹੋਣਗੇ ਅਤੇ ਉਹਨਾਂ ਟਰਾਇਲਸ ਤੋਂ ਬਾਅਦ ਇਹਨੂੰ ਐਕਵਾਇਰ, ਜਿਹੜਾ ਐਂਟੀ ਡਰੋਨ ਟੈਕਨੋਲੋਜੀ ਨੂੰ ਉਹ ਐਕਵਾਇਰ ਕੀਤਾ ਜਾਊਗਾ ਅਤੇ ਇਸ ਦੇ ਨਾਲ ਹੀ Punjab ਮੁਲਕ ਦਾ ਇਹੋ ਜਿਹਾ ਪਹਿਲਾ ਸੂਬਾ ਬਣ ਜਾਏਗਾ ਜਿਸ ਦੇ ਕੋਲ ਆਪਣਾ ਖੁਦ ਆਪਣਾ ਐਂਟੀ ਡਰੋਨ ਟੈਕਨੋਲੋਜੀ ਜਿਹੜੀ ਉਹ ਹੋਏਗੀ। ਸੋ ਮੈਂ ਸਮਝਦਾ ਕਿ ਜਿੱਥੇ ਇਹ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੈ ਕਿ ਇੰਟਰਨੈਸ਼ਨਲ ਬਾਰਡਰ ਤੋਂ ਇਕੱਲੇ Punjab ਨੂੰ ਹੀ ਨਹੀਂ, ਪੂਰੇ ਦੇਸ਼ ਨੂੰ ਨਸ਼ਿਆਂ ਔਰ ਹਥਿਆਰਾਂ ਤੋਂ ਬਚਾਇਆ ਜਾਵੇ, ਉੱਥੇ ਇਹ ਜ਼ਿੰਮੇਵਾਰੀ ਉਹ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਰਹੀ। ਸੋ Punjab ਇਸ ਸਰਕਾਰ ਹੈ ਜਿਹੜੀ ਇਹ ਜ਼ਿੰਮੇਵਾਰੀ ਆਪਦੇ ਮੋਢਿਆਂ 'ਤੇ ਲੈ ਕੇ ਇਹ ਇੱਕ ਮਹੱਤਵਪੂਰਨ ਕਦਮ ਹੈ ਜਿਹੜਾ ਉਹ ਲੈਣ ਜਾ ਰਹੀ ਹੈ।
ਅਰੋੜਾ ਸਾਹਿਬ, ਐਂਟੀ ਡਰੋਨ ਟੈਕਨੋਲੋਜੀ ਜਿਹੜੀ ਹੈ, ਇਹ ਕਿਸ ਤਰੀਕੇ ਦੇ ਨਾਲ ਕੰਮ ਕਰੇਗੀ?
ਦੇਖੋ, ਇਸ ਤਰ੍ਹਾਂ ਕਿ ਅੱਜ ਦੀ ਡੇਟ ਦੇ ਵਿੱਚ ਜਿਹੜੇ ਡਰੋਨਸ ਆਉਂਦੇ ਨੇ ਉਹ ਬੇਸਿਕਲੀ ਪਾਕਿਸਤਾਨ ਤੋਂ ਫਲਾਈ ਕਰਕੇ ਡਰੱਗਸ ਔਰ ਹਥਿਆਰ ਲੈ ਕੇ ਉਹ ਆਉਂਦੇ ਨੇ। ਉਹ ਇੰਨੀ ਕੁ ਉਹਨਾਂ ਦੀ, ਜੋ ਉਸ ਦਿਨ ਅਸੀਂ ਟਰਾਇਲਸ ਲਏ ਨੇ, ਉਹਨਾਂ ਦੀ ਹਾਈਟ ਹੈ ਜਿਹੜੀ ਉਹ ਕਈ ਵਾਰੀ ਦੋ ਢਾਈ ਤਿੰਨ ਕਿਲੋਮੀਟਰ ਤੱਕ ਵੀ ਚਲੀ ਜਾਂਦੀ ਹੈ। ਇੰਨੇ ਜ਼ਬਰਦਸਤ ਟੈਕਨੋਲੋਜੀ ਦੇ ਜਿਹੜੇ ਡਰੋਨਸ ਨੇ ਉਹ ਆ ਰਹੇ ਨੇ, ਜਿਹੜੇ ਕਿ ਵੈਸੇ ਵੀ ਨਿਗਾਹ ਦੇ ਵਿੱਚ ਆਉਂਦੇ ਨਹੀਂ ਹੈਗੇ। ਜੇ ਆ ਵੀ ਜਾਣ, ਸਪੌਟ ਹੋ ਵੀ ਜਾਣ, ਤੇ ਉਹਨਾਂ ਨੂੰ ਫਾਇਰ ਡਾਊਨ ਕਰਨਾ ਉਹ ਅਸੰਭਵ ਹੋ ਜਾਂਦਾ। ਹੁਣ ਇਹ ਜਿਹੜੀ ਟੈਕਨੋਲੋਜੀ ਹੈ ਇਹਦੇ ਨਾਲ ਲੇਜ਼ਰ ਦੇ ਨਾਲ ਉਹਨੂੰ, ਉਹਦੇ ਲੈਂਸਿਸ ਦੇ ਨਾਲ ਉਹਨੂੰ ਤੁਸੀਂ ਤਕਰੀਬਨ ਤਕਰੀਬਨ ਦਸ ਕਿਲੋਮੀਟਰ ਦਾ ਘੇਰ ਹੈ ਜਿਹੜਾ ਉਹ ਕਵਰ ਹੋ ਜਾਂਦਾ ਅਤੇ ਉਹ ਪਹਿਲਾਂ ਉਹਨੂੰ ਆਇਡੈਂਟੀਫਾਈ ਕਰੂਗਾ ਵੀ ਕਿਸ ਰੂਟ ਤੋਂ ਆ ਰਿਹਾ, ਉਹਨੂੰ ਸਪੋਟ ਕਰੂਗਾ ਅਤੇ ਫਿਰ ਉਹਨੂੰ ਨਿਊਟਰਲਾਈਜ਼ ਕਰੂਗਾ, ਯਾਨੀ ਕਿ ਉਹਨੂੰ ਮਾਰ ਗਿਰਾ ਦਿੱਤਾ ਜਾਊਗਾ। ਸੋ ਮੈਂ ਸਮਝਦਾ ਕਿ ਇਹ ਬਾਕਮਾਲ ਟੈਕਨੋਲੋਜੀ ਹੈ ਔਰ ਦੇਸ਼ ਦੁਨੀਆ ਦੇ ਵਿਕਸਿਤ ਮੁਲਕਾਂ ਕੋਲ, ਬੜੇ ਚੁਣਿੰਦਾ ਵਿਕਸਿਤ ਮੁਲਕਾਂ ਕੋਲ ਇਹੋ ਜਿਹੀ ਟੈਕਨੋਲੋਜੀ ਹੈ ਜਿਹਨੂੰ ਕਿ Punjab ਸਰਕਾਰ ਐਕਵਾਇਰ ਕਰਨ ਜਾ ਰਹੀ ਹੈ।
Punjab ਸਰਕਾਰ ਦੇ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ, ਇਹ ਕਦੋਂ ਤੱਕ ਚੱਲੇਗੀ? ਅੱਗੇ ਇੱਦਾਂ ਲਗਾਤਾਰ ਜਾਰੀ ਰਹੇਗੀ? ਕਿਉਂਕਿ
ਜਦੋਂ ਜਦੋਂ ਤੱਕ Punjab ਦੇ ਵਿੱਚੋਂ ਨਸ਼ਿਆਂ ਦੇ ਕਾਰੋਬਾਰ ਦਾ ਦਾ ਨਾਮੋ ਨਿਸ਼ਾਨ ਨਹੀਂ ਮਿਟ ਜਾਂਦਾ, ਉਦੋਂ ਤੱਕ ਇਹ ਮੁਹਿੰਮ ਜਾਰੀ ਰਹੂਗੀ।
ਸੋ ਨਸ਼ਾ ਤਸਕਰ ਜਿਹੜੇ ਨੇ, ਇਹ ਜਿੱਥੋਂ ਦੀ ਲੈ ਕੇ ਆਉਂਦੇ ਨੇ, ਇੱਕ ਵੱਡਾ ਸਵਾਲ ਹੈ ਕਿ ਨਸ਼ਾ ਆਉਂਦਾ ਕਿੱਥੋਂ ਹੈ, ਉਹਨਾਂ ਨੂੰ ਵੀ ਫੜਿਆ ਜਾਵੇ, ਕਿਉਂਕਿ Punjab ਸਰਕਾਰ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ, ਇਹ ਇਹੀ ਤਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਜੀ ਕਿ Punjab ਦੇ ਵਿੱਚ ਕੱਲ੍ਹ ਮੇਰੀ ਤਿੰਨ ਜ਼ਿਲ੍ਹਿਆਂ ਦੇ ਵਿੱਚ ਰਿਵਿਊ ਮੀਟਿੰਗ ਸੀਗੀ, ਪਟਿਆਲਾ, ਕਪੂਰਥਲਾ ਅਤੇ ਅੰਮ੍ਰਿਤਸਰ।
ਜੀ।
ਪਟਿਆਲਾ ਅਤੇ ਕਪੂਰਥਲਾ ਦੇ ਵਿੱਚ ਇਹ ਇਸ਼ੂ ਨਹੀਂ ਆਇਆ, ਪਰ ਅੰਮ੍ਰਿਤਸਰ ਦੇ ਵਿੱਚ ਕਿਉਂਕਿ ਬੀ ਐਸ ਐਫ ਵਾਲੇ ਵੀ ਇਨਵੋਲਵ ਸੀਗੇ, ਐਨ ਸੀ ਬੀ ਵਾਲੇ ਵੀ ਇਨਵੋਲਵ ਸੀਗੇ, ਜਦੋਂ ਉਹਨਾਂ ਨੇ ਮੈਪਿੰਗ ਕੀਤੀ ਅਤੇ ਪਚਾਨਵੇਂ ਪਰਸੈਂਟ ਜਿਹੜਾ ਨਸ਼ਾ ਉਹ ਪਾਕਿਸਤਾਨ ਤੋਂ ਇੰਡੀਆ ਦੇ ਵਿੱਚ ਆ ਰਿਹਾ। ਸੋ ਡਰੋਨਸ ਦੇ ਜ਼ਰੀਏ ਆ ਰਿਹਾ ਅਤੇ ਉਸੇ ਨੂੰ, ਉਸ ਮੈਨੇਸ ਨੂੰ ਖਤਮ ਕਰਨ ਦੇ ਲਈ ਹੀ ਅਸੀਂ ਐਂਟੀ ਡਰੱਗ ਟੈਕਨੋਲੋਜੀ ਅਡੋਪਟ ਕਰ ਰਹੇ ਹਾਂ। ਜਿੰਨੇ ਤਸਕਰ ਨੇ, ਜਿੰਨੇ ਪੈਡਲਰਸ ਨੇ, ਉਹ ਤੁਸੀਂ ਦੇਖਿਆ ਕਿ Punjab ਸਰਕਾਰ ਦੀ ਇਸ ਮੁਹਿੰਮ ਦਾ ਇੰਨਾ ਅਸਰ ਹੋਇਆ ਕਿ ਜਾਂ ਤਾਂ ਉਹ ਲੋਕ Punjab ਛੱਡ ਕੇ ਜਾ ਚੁੱਕੇ ਨੇ, ਘਰਾਂ ਦੇ ਵਿੱਚ ਤਾਲੇ ਲੱਗੇ ਹੋਏ ਨੇ, ਜਾਂ ਉਹ ਅਰੈਸਟ ਕਰਕੇ ਅੰਦਰ ਬੰਦ ਕਰ ਦਿੱਤੇ ਗਏ ਨੇ, ਜਾਂ ਜੇ ਕਿਸੇ ਨੇ ਕੋਈ ਐਨਕਾਊਂਟਰ ਜੋ ਪੁਲਿਸ ਨਾਲ ਮੁੱਠਭੇੜ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਨੂੰ ਐਨਕਾਊਂਟਰ ਦੇ ਵਿੱਚ ਜਾਂ ਨਿਊਟਰਲਾਈਜ਼ ਹੋ ਗਿਆ ਜਾਂ ਜ਼ਖਮੀ ਹੋ ਗਿਆ। ਸੋ ਮੇਰੇ ਕਹਿਣ ਦਾ ਮਤਲਬ ਹੈ ਐਨਫੋਰਸਮੈਂਟ ਹੈ ਜਿਹੜੀ, ਸਖਤੀ ਹੈ ਜਿਹੜੀ Punjab ਪੁਲਿਸ ਦੀ, ਉਹ ਬੜੀ ਜ਼ਬਰਦਸਤ ਚੱਲ ਰਹੀ ਹੈ। ਹੁਣ ਮੇਨ ਕੰਮ ਜਿਹੜਾ ਹੈਗਾ ਉਹ ਜੋ ਬਲਕ ਦੇ ਵਿੱਚ, ਮਾਸ ਕੁਆਂਟੀਟੀ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਤੋਂ ਆਉਂਦਾ, ਪਾਕਿਸਤਾਨ ਤੋਂ ਆਉਂਦਾ, ਉਹਨੂੰ ਵੀ ਜੜ੍ਹੋਂ ਖਤਮ ਕਰ ਦੇਣਾ ਵਿਦ ਡਰੋਨ ਟੈਕਨੋਲੋਜੀ।
ਸਰ, ਅੱਜ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਵੱਡੇ ਮਗਰਮੱਛ ਨਹੀਂ ਬਖਸ਼ੇ ਜਾਣਗੇ, ਹੁਣ ਉਹਨਾਂ ਦੀ ਵਾਰੀ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਸਰ
ਕੋਈ ਮਗਰਮੱਛ ਹੋਵੇ, ਕੋਈ ਮੱਛੀ ਹੋਵੇ, ਕੋਈ ਕਛੂਆ ਹੋਵੇ, ਜਿਹਨੇ ਵੀ Punjab ਦੇ ਵਿੱਚ ਨਸ਼ਿਆਂ ਦਾ ਕਾਰੋਬਾਰ ਕਰਕੇ ਆਪਦੇ ਮਹਿਲ ਉਸਾਰਨ ਦੀ ਕੋਸ਼ਿਸ਼ ਕੀਤੀ ਹੈ ਅਤੇ Punjab ਦੇ ਬੱਚਿਆਂ ਦੇ ਨਸਾਂ ਦੇ ਵਿੱਚ ਇਹ ਜ਼ਹਿਰ ਪਹੁੰਚਾਇਆ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਸਮੇਂ, ਚਾਹੇ ਕੋਈ ਸਿਆਸੀ ਬੰਦਾ ਹੈ, ਚਾਹੇ ਕੋਈ ਕੋਈ ਪੋਲੀਟੀਸ਼ਨ ਹੈ, ਚਾਹੇ ਕੋਈ ਪੁਲਿਸ ਮੁਲਾਜ਼ਮ ਹੈ ਅਤੇ ਚਾਹੇ ਕੋਈ ਡਰੱਗ ਤਸਕਰ ਹੈ, ਇੱਕ ਵੀ ਬੰਦਾ ਨਹੀਂ ਛੱਡਿਆ ਜਾਊਗਾ।
ਸਰ ਅ, ਕਿਉਂਕਿ ਅੰਤਰਰਾਸ਼ਟਰੀ ਬਾਰਡਰ ਤੇ ਇਹ ਜਿਹੜਾ ਇਨੀਸ਼ੀਏਟ Punjab ਸਰਕਾਰ ਦੇ ਵੱਲੋਂ ਲਿਆ ਗਿਆ, ਇਹ Punjab ਸਰਕਾਰ ਦੇ ਮੁਲਾਜ਼ਮ ਇਹਨੂੰ ਹੈਂਡਲ ਕਰਨ ਜਾਂ ਬੀਐਸਐਫ ਦੇ ਵਿੱਚ ਕੋਈ ਰੋਲ ਰਹਿਣ ਵਾਲਾ ਜਾਂ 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 ਅ, Punjab ਸਰਕਾਰ ਹੀ ਇਸ ਨੂੰ ਹੈਂਡਲ ਕਰੇਗੀ, ਮੁਲਾਜ਼ਮ ਸਾਰੇ?
ਨਹੀਂ, ਇਹਨੂੰ ਇਹ ਇਸ ਨੂੰ ਹੰਡਰਡ ਪਰਸੈਂਟ Punjab ਪੁਲਿਸ ਹੀ ਹੈਂਡਲ ਕਰੂਗੀ, ਬਟ ਡੈਫੀਨੇਟਲੀ ਕਿਉਂਕਿ ਇੰਟਰਨੈਸ਼ਨਲ ਬਾਰਡਰ ਹੈ, ਉਹ ਬੀ ਐਸ ਐਫ ਦੇ ਨਾਲ ਉਹਨਾਂ ਦੀ ਡੇਲੀ ਬੇਸਿਸ ਦੇ ਉੱਪਰ ਕੋਆਰਡੀਨੇਸ਼ਨ ਹੈ ਜਿਹੜੀ ਉਹ ਜ਼ਰੂਰ ਰਹੇਗੀ।
ਠੀਕ ਹੈ।
ਠੀਕ ਹੈ ਜੀ।
ਸਰ, ਤਿੰਨ ਤਿੰਨ ਸਾਲ ਦਾ ਕਾਰਜਕਾਲ ਪੂਰਾ ਦੱਸ ਦਿਓ ਜੀ, ਜਿਹੜਾ ਅ, ਆਮ ਆਦਮੀ ਪਾਰਟੀ ਦਾ ਹੈ ਨਵੀਂ ਆਪਣੇ ਕੀ।
ਦੇਖੋ, ਇਸ ਤਰ੍ਹਾਂ ਕਿ ਮੈਂ ਸਮਝਦਾ ਕਿ ਜੋ ਪਿਛਲੇ ਪਝੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ, ਉਹ Punjab ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛ- ਇਹਨਾਂ ਤਿੰਨ ਸਾਲਾਂ ਦੇ ਵਿੱਚ ਕਰ ਦਿਖਾਇਆ। ਹਰ ਘਰ ਨੂੰ ਤਿੰਨ ਸੌ ਯੂਨਿਟ ਬਿਜਲੀ ਜਿਹੜੀ ਉਹ ਫ੍ਰੀ ਮਿਲ ਰਹੀ ਹੈ। ਬਵੰਜਾ ਹਜ਼ਾਰ ਨੌਕਰੀਆਂ ਜਿਹੜੀਆਂ ਬਿਨਾਂ ਪੈਸਿਆਂ ਸਿਫਾਰਸ਼ਾਂ ਤੋਂ ਮਿਲ ਚੁੱਕੀਆਂ। ਹੈਲਥ ਔਰ ਐਜੂਕੇਸ਼ਨ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਜਿਹੜਾ ਉਹ ਚੱਲ ਰਿਹਾ ਹੈ। ਕਿਸਾਨ ਵੀਰਾਂ ਨੂੰ ਟੇਲ ਐਂਡ ਤੱਕ ਪਾਣੀ ਪਹੁੰਚਾਉਣ ਦਾ, ਨਹਿਰੀ ਪਾਣੀ ਪਹੁੰਚਾਉਣ ਦਾ ਉਹ ਕੰਮ ਵੱਡੇ ਪੱਧਰ ਦੇ ਉੱਪਰ ਹੋ ਚੁੱਕਿਆ। ਜੀਵੀਕੇ ਥਰਮਲ ਪਾਵਰ ਪਲਾਂਟ ਪਹਿਲਾ Punjab ਇਹੋ ਜਿਹਾ ਸੂਬਾ ਬਣ ਗਿਆ ਜਿਹਨੇ ਪ੍ਰਾਈਵੇਟ ਸੈਕਟਰ ਤੋਂ ਗੌਰਮੈਂਟ ਸੈਕਟਰ ਦੇ ਵਿੱਚ ਕੋਈ ਐਕੁਜੀਸ਼ਨ ਕੀਤੀ ਹੋਵੇ। ਸੋ ਬਹੁਤ ਸਾਰੇ ਕੰਮ ਨੇ ਜੀ ਜਿਹੜੇ ਨਾ ਅਸੀਂ ਕਹੇ ਸੀ, ਨਾ ਲੋਕਾਂ ਨੇ ਮੰਗੇ ਸੀਗੇ, ਉਹ ਇਹਨਾਂ ਤਿੰਨ ਸਾਲਾਂ ਦੇ ਵਿੱਚ ਅਸੀਂ ਪੂਰੇ ਕਰ ਚੁੱਕੇ ਹਾਂ।